ਸ਼ਹਿਰ ਮਲੇਰਕੋਟਲੇ ਨੂੰ ਭਾਈਚਾਰਕ ਸਾਂਝ ਦਾ ਇੱਕ ਗੁਲਦਸਤਾ ਕਿਹਾ ਜਾਂਦਾ ਹੈ, ਜਿਸ ਦੇ ਤਹਿਤ ਇੱਕ ਮਿਸਾਲ ਉਦੋਂ ਦੇਖਣ ਨੂੰ ਮਿਲੀ ਜਦੋਂ Karanveer hospital ਵਿਖੇ ਰੋਜਾ ਇਫਤਾਰੀ ਕਰਵਾਈ ਗਈ, ਜਿਸ ਵਿੱਚ ਹਿੰਦੂ, ਸਿੱਖ ਅਤੇ ਮੁਸਲਿਮ ਭਰਾਵਾਂ ਨੇ ਵੱਡੀ ਗਿਣਤੀ ਦੇ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਡਾਕਟਰ ਕਰਨਵੀਰ ਸਿੰਘ ਨੇ ਕਿਹਾ ਕਿ ਉਹਨਾਂ ਦੇ ਕਲੀਨਿਕ ਦੇ ਵਿੱਚ ਜਿੱਥੇ ਹਰੇਕ ਧਰਮ ਦੇ ਨਾਲ ਸੰਬੰਧਿਤ ਸਟਾਫ ਕੰਮ ਕਰਦਾ ਹੈ, ਉੱਥੇ ਹੀ ਉਹ ਹਰੇਕ ਧਰਮ। ਇਸ ਮੌਕੇ ਵਿਸ਼ੇਸ਼ ਤੌਰ ਤੇ ਦਸ਼ਮੇਸ਼ ਕੰਬਾਈਨ ਦੇ MD ਗਿਆਨੀ ਅਮਰ ਸਿੰਘ ਅਤੇ Malerkotla ਦੇ ਵਿਧਾਇਕ Jameel ur Rehman ਨੇ ਆਪਣੀ ਹਾਜ਼ਰੀ ਲਗਵਾਈ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਰੋਜ਼ਾ ਇਫਤਾਰੀ?
ਮੈਂ ਇਹ ਕਹਿਣਾ ਚਾਹੁੰਦਾ ਕਿ Malerkotla ਆਪਾਂ ਨੂੰ ਸਭ ਨੂੰ ਪਤਾ ਹੈ ਕਿ ਵੈਸੇ ਵੀ ਭਾਈਚਾਰਕ ਸਾਂਝ ਦੀ ਇੱਕ ਮਿਸਾਲ ਪੇਸ਼ ਕਰਦਾ ਹੈ ਤੇ ਨਵਾਬ ਸ਼ੇਰ ਮੁਹੰਮਦ ਖਾਨ ਦੇ ਜਦੋਂ ਦਾ ਹਾਅ ਦਾ ਨਾਅਰਾ ਮਾਰਿਆ ਹੈ ਤੇ ਗੁਰੂ ਸਾਹਿਬਾਂ ਤੋਂ ਇਹ ਪ੍ਰਥਾ ਚੱਲਦੀ ਆ ਰਹੀ ਹੈ ਕਿ ਆਪਾਂ ਸਾਰੇ ਹਿੰਦੂ, ਮੁਸਲਿਮ, ਸਿੱਖ ਸਾਰੇ ਇਕੱਠੇ ਇੱਥੇ ਮਲੇਰਕੋਟਲੇ ਪੂਰੇ ਦੇਸ਼ ਦੇ ਵਿੱਚ ਇੱਕ ਮਿਸਾਲ ਪੇਸ਼ ਕਰਦਾ ਹੈ। ਉਹੀ ਚੀਜ਼ ਨੂੰ ਅਸੀਂ ਮੁੱਖ ਰੱਖਦੇ ਹੋਏ ਸਾਡੇ ਹਸਪਤਾਲ ਦੇ ਵਿੱਚ ਵੀ ਸਾਰੇ ਤਰ੍ਹਾਂ ਦੇ ਸਟਾਫ ਨੇ, ਮੁਸਲਿਮ ਸਟਾਫ ਵੀ ਹੈ, ਹਿੰਦੂ ਸਟਾਫ ਵੀ ਹੈ, ਸਿੱਖ ਸਟਾਫ ਵੀ ਹੈ। ਅਸੀਂ ਉਹਨਾਂ ਦਾ ਹਰ ਸਾਲ Roza iftar ਕਰਕੇ ਰੋਜ਼ਾ ਖੁਲਵਾਈਦਾ ਹੈ, ਜਿਹਦੇ ਨਾਲ ਨਾਲ ਅਸੀਂ ਸ਼ਹਿਰ ਦੇ ਜਿਹੜੇ ਸਾਰੇ ਮੇਰੇ ਜਿਹੜੇ ਮਿੱਤਰ ਪਿਆਰੇ ਨੇ, ਭਰਾ ਨੇ ਤੇ ਜੋ ਮੋਤਬਰ ਬੰਦੇ ਆ, ਉਹਨਾਂ ਦੇ ਨਾਲ ਮਿਲ ਕੇ ਇਕੱਠੇ ਇੱਕ ਮੰਚ ਦੇ ਉੱਤੇ ਰੋਜ਼ਾ ਖੋਲ੍ਹਦੇ ਹਾਂ ਤੇ ਸਾਰਿਆਂ ਦੀ ਸਿਹਤਯਾਬੀ ਲਈ ਦੁਆ ਕਰਦੇ ਹਾਂ ਤੇ ਆਉਣ ਵਾਲੇ ਹਰ ਸਾਲ ਅਸੀਂ ਇਹ ਪ੍ਰਥਾ, ਮੈਂ ਆਸ ਕਰਦਾ ਕਿ ਰੱਬ ਸਾਡੇ ਤੋਂ ਹਰ ਸਾਲ ਇੱਦਾਂ ਦੀ, ਕੀ ਕਹਿੰਦੇ, ਰੋਜ਼ਾ ਇਫਤਾਰੀ ਕਰਵਾਵੇ।
ਆਮੀਨ।
ਅੱਜ ਜੀ ਡਾਕਟਰ ਕਰਨਵੀਰ ਸਿੰਘ ਜੀ ਦੇ ਅਸੀਂ ਹਸਪੀਟਲ ਦੇ ਵਿੱਚ ਰੋਜ਼ਾ ਇਫਤਾਰੀ ਦੇ ਮੌਕੇ ਤੇ ਪਹੁੰਚੇ ਹਾਂ ਤੇ ਇਹ ਪਿਛਲੇ 2-3 ਸਾਲਾਂ ਤੋਂ ਲਗਾਤਾਰ ਰੋਜ਼ਾ ਇਫਤਾਰੀ ਦਾ ਪ੍ਰੋਗਰਾਮ ਰੱਖਦੇ ਆ ਰਹੇ ਨੇ ਔਰ ਇੱਦਾਂ ਦੇ ਪ੍ਰੋਗਰਾਮ ਜਿਹੜੇ ਨੇ, ਇਹਦੇ ਨਾਲ ਆਪਸੀ ਭਾਈਚਾਰਾ ਮਜ਼ਬੂਤ ਹੁੰਦਾ ਹੈ ਔਰ ਸਮਾਜ ਦੇ ਅੰਦਰ ਖੁਸ਼ਗਵਾਰ ਮਾਹੌਲ ਜਿਹੜਾ ਹੈ ਉਹ ਬਣਦਾ ਹੈ। ਤੇ ਜਦੋਂ ਸਮਾਜ ਦੇ ਵਿੱਚ ਲੋਕਾਂ 'ਚ ਆਪਸੀ ਭਾਈਚਾਰਾ ਹੁੰਦਾ ਹੈ ਤਾਂ ਉਹਦੇ ਨਾਲ ਹੀ ਅਮਨ ਔਰ ਆਸ਼ਤੀ ਦਾ ਮਾਹੌਲ ਜਿਹੜਾ ਉਹ ਵੀ ਬਣਦਾ ਹੈ। ਮੈਂ ਇਸ ਮੌਕੇ ਤੇ ਡਾਕਟਰ ਕਰਨਵੀਰ ਸਿੰਘ ਜੀ ਨੂੰ, ਸਾਡੇ ਭਰਾ ਉਹਨਾਂ ਦੇ ਫਾਦਰ ਸਾਹਿਬ ਨੂੰ, ਮੈਡਮ ਡਾਕਟਰ ਸਾਹਿਬਾ ਨੂੰ ਦਿਲ ਦੀਆਂ ਡੂੰਘਾਈਆਂ ਤੋਂ ਮੁਬਾਰਕਬਾਦ ਪੇਸ਼ ਕਰਦਾ ਕਿ ਉਹਨਾਂ ਦੇ ਇਹ ਉਪਰਾਲੇ ਜਿਹੜੇ ਨੇ, ਇਹ ਸ਼ਲਾਘਾਯੋਗ ਨੇ ਤੇ ਇੱਦਾਂ ਦੇ ਪ੍ਰੋਗਰਾਮ ਜਿਹੜੇ ਨੇ ਕਰਨ ਤੇ ਉਹ ਬਹੁਤ ਹੀ ਸ਼ਲਾਘਾ ਦੇ ਪਾਤਰ ਹਨ।
ਬਿਸਮਿੱਲਾਹਿਰਰਹਿਮਾਨਿਰਰਹੀਮ। ਕਾਬਿਲ ਸਦ ਇਹਤਰਾਮ ਮੁਅੱਜ਼ਜ਼ ਹਾਜ਼ਰੀਨ ਮਹਿਫਿਲ, ਰੋਜ਼ਿਆਂ ਦਾ ਮਹੀਨਾ ਚੱਲ ਰਿਹਾ ਹੈ, ਲਗਾਤਾਰ ਸਾਹਿਬ ਹੈਸੀਅਤ ਲੋਕ ਰੋਜ਼ਾ ਇਫਤਾਰੀ ਦਾ ਇੰਤਜ਼ਾਮ ਕਰਦੇ ਹਨ, ਪਰ ਅੱਜ ਮੈਨੂੰ ਇੰਨੀ ਵੱਡੀ ਖੁਸ਼ੀ ਹੋਈ ਹੈ ਕਿ ਡਾਕਟਰ ਸਾਹਿਬ ਦੇ ਹਸਪੀਟਲ ਚ ਆ ਕੇ ਇਹਨਾਂ ਦੇ ਪਰਿਵਾਰ ਨੂੰ ਮਿਲ ਕੇ ਇਹਨਾਂ ਨੇ ਦੱਸਿਆ ਕਿ ਗੁਰੂ ਨਾਨਕ ਦਾ ਮਿਸ਼ਨ ਕੀ ਹੈ।
ਜੇ ਅੱਜ ਇਹ ਰੋਜ਼ਾ ਇਫਤਾਰੀ ਨਾ ਕਰਾਂਦੇ, ਕਿਤੇ ਨਾ ਕਿਤੇ ਗੁਰੂ ਨਾਨਕ ਦਾ ਖਾਬ ਅਧੂਰਾ ਰਹਿ ਜਾਂਦਾ। ਆਪਸੀ ਭਾਈਚਾਰਕ ਜਿਹੜੀ ਸਾਂਝ ਹੈ, ਉਹ ਅਜਿਹੇ ਲੋਕਾਂ ਨੇ, 20 ਦਾ ਲੰਗਰ ਗੁਰੂ ਨਾਨਕ ਨੇ ਚਲਾਇਆ ਸੀਗਾ। ਅੱਜ ਇਹਨਾਂ ਨੇ ਆਪਣੇ ਹਸਪੀਟਲ ਦੇ ਵਿੱਚ ਰੋਜ਼ਾ ਇਫਤਾਰੀ ਦੇ ਮੌਕੇ, ਹਨਾ, ਰੋਜ਼ਾ ਵੀ ਇਫਤਾਰ ਕਰਾਇਆ, ਲੰਗਰ ਦਾ ਵੀ ਇਹਤਮਾਮ ਕੀਤਾ। ਅਸੀਂ ਸਾਰੇ malerkotla ਵਾਸੀ ਡਾਕਟਰ ਸਾਹਿਬ ਅਤੇ ਉਹਨਾਂ ਦੇ ਪਰਿਵਾਰ ਦੇ ਰਿਣੀ ਹਾਂ, ਕਿਉਂਕਿ ਮੁੱਦਤਾਂ ਪਹਿਲਾਂ ਸ਼ੇਰ ਮੁਹੰਮਦ ਖਾਨ ਨੇ ਹਾ ਦਾ ਨਾਰਾ ਮਾਰਿਆ ਸੀਗਾ। ਅੱਜ ਤੀਕਰ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਉਸ ਹਾ ਦੇ ਨਾਰੇ ਤੇ ਪਹਿਰਾ ਦਿੰਦੀ ਹੈ। ਮੈਂ ਚਾਹੁੰਦਾ ਹਾਂ ਕਿ ਅਜਿਹੇ ਡਾਕਟਰ, ਅਜਿਹੇ ਉਹਨਾਂ ਦੇ ਵਾਲਿਦ ਘਰ ਘਰ ਪੈਦਾ ਹੋਣ। ਸਾਨੂੰ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਆਪਸੀ ਭਾਈਚਾਰਕ ਸਾਂਝ ਦਾ ਪੈਗਾਮ ਹਸਪੀਟਲ 'ਚੋਂ ਦੇਣਾ, ਮੰਦਿਰ, ਮਸਜਿਦ, ਗੁਰਦੁਆਰਾ, ਹਸਪੀਟਲ ਇੱਕੋ ਬਰਾਬਰ ਹੈ।